Mukh Mantri Tirath Yatra Scheme ਤਹਿਤ ਪਹਿਲੀ ਸਪੈਸ਼ਲ ਟ੍ਰੇਨ ਅੰਮ੍ਰਿਤਸਰ ਤੋਂ ਨਾਂਦੇੜ ਸਾਹਿਬ ਲਈ ਰਵਾਨਾ ਕੀਤੀ ਗਈ ਹੈ। ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਟ੍ਰੇਨ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਸ ਟ੍ਰੇਨ ਜ਼ਰੀਏ ਅਟਾਰੀ ਹਲਕੇ ਦੇ 1050 ਲੋਕ ਮੁਫਤ ਧਾਰਮਿਕ ਯਾਤਰਾ ਕਰ ਰਹੇ ਨੇ। ਨਾਂਦੇੜ ਸਾਹਿਬ ਦੇ ਦਰਸ਼ਨਾਂ ਉਪਰੰਤ ਇਹ ਟ੍ਰੇਨ 6 ਜਨਵਰੀ ਨੂੰ ਵਾਪਸ ਅੰਮ੍ਰਿਤਸਰ ਪਰਤੇਗੀ। ਇਹ ਸਿਲਸਿਲਾ 117 ਹਲਕਿਆਂ ਦੇ ਲੋਕਾਂ ਨੂੰ ਧਾਰਮਿਕ ਸਥਾਨਾਂ ਦੀ ਯਾਤਰਾ ਕਰਵਾਉਣ ਲਈ ਜਾਰੀ ਰਹੇਗਾ। ਨਾਂਦੇੜ ਸਾਹਿਬ ਲਈ ਹਰ ਮਹੀਨੇ 8 ਵਾਰ ਵਿਸ਼ੇਸ਼ ਰੇਲ ਚੱਲੇਗੀ। ਇਸ ਮਹੀਨੇ 4 ਜਨਵਰੀ ਨੂੰ ਤਲਵੰਡੀ ਸਾਬੋ ਹਲਕੇ ਲਈ ਰਾਮਾ ਮੰਡੀ ਰੇਲਵੇ ਸਟੇਸ਼ਨ ਤੋਂ ਚੱਲੇਗੀ ਟ੍ਰੇਨ। 8 ਜਨਵਰੀ ਨੂੰ ਅਨੰਦਪੁਰ ਸਾਹਿਬ ਤੋਂ ਟ੍ਰੇਨ ਰਵਾਨਾ ਹੋਏਗੀ। 11 ਜਨਵਰੀ ਨੂੰ ਖਡੂਰ ਸਾਹਿਬ ਵਿਧਾਨ ਸਭਾ ਹਲਕੇ ਲਈ ਤਰਨਤਾਰਨ ਤੋਂ ਟ੍ਰੇਨ ਚੱਲੇਗੀ। 15 ਜਨਵਰੀ ਨੂੰ ਸਮਾਣਾ ਹਲਕੇ ਲਈ ਪਟਿਆਲਾ ਤੋਂ ਟ੍ਰੇਨ ਰਵਾਨਾ ਹੋਏਗੀ। 19 ਜਨਵਰੀ ਨੂੰ ਡੇਰਾ ਬਾਬਾ ਨਾਨਕ ਹਲਕੇ ਲਈ ਫਤਿਹਗੜ੍ਹ ਚੂੜੀਆਂ ਤੋਂ ਟ੍ਰੇਨ ਚੱਲੇਗੀ। 22 ਜਨਵਰੀ ਨੂੰ ਮੁਕਤਸਰ ਤੇ ਜਲਾਲਾਬਾਦ ਹਲਕੇ ਦੇ ਲਈ ਟ੍ਰੇਨ ਰਵਾਨਾ ਹੋਏਗੀ। 25 ਜਨਵਰੀ ਨੂੰ ਕਰਤਾਰਪੁਰ ਅਤੇ ਭੁਲੱਥ ਹਲਕੇ ਦੇ ਲੋਕ ਯਾਤਰਾ ਕਰਨਗੇ। ਇਸ ਤੋਂ ਇਲਾਵਾ 20 ਜਨਵਰੀ ਨੂੰ ਜਲੰਧਰ ਤੋਂ ਵਾਰਾਣਸੀ ਲਈ ਟ੍ਰੇਨ ਚੱਲੇਗੀ। 27 ਜਨਵਰੀ ਨੂੰ ਲੁਧਿਆਣਾ ਤੋਂ ਵਾਰਾਣਸੀ ਲਈ, 29 ਜਨਵਰੀ ਨੂੰ ਮਲੇਰਕੋਟਲਾ ਤੋਂ ਅਜਮੇਰ ਸ਼ਰੀਫ ਲਈ ਵਿਸ਼ੇਸ਼ ਟ੍ਰੇਨ ਚੱਲੇਗੀ।